ਉਹ ਉੱਤਾ ਪਹੁੰਚ ਜਾਂਦਾ ਤੇ ਲੋਕ ਸੋਚਦੇ ਵੀ ਇਹਨੇ ਤੇ ਮਾੜੇ ਕਰਮ ਕੀਤੇ ਹੈ। ਤੇ ਜਿਹੜਾ ਬਾਣੀ ਪੜ੍ਹਨ ਵਾਲਾ ਉਹ ਕਈ ਵਾਰੀ ਬਿਪਤਾ ਦੇ ਵਿੱਚੋਂ ਲੰਘਿਆ ਕਰਦਾ ਹੈ, ਪਰ ਗੁਰੂ ਦਾ ਇਹ ਸੁਭਾਅ ਹੈ, ਗੁਰੂ ਆਪਣੇ ਸੇਵਕ ਦੀ ਰੱਖਿਆ ਕਰਦਾ, ਗੁਰੂ ਉਹਨੂੰ ਪੇਪਰਾਂ ਵਿੱਚ ਪਾ ਕੇ ਤੇ ਆਪੇ ਹੀ ਉਹਨਾਂ ਪ੍ਰੀਖਿਆਵਾਂ ਦੇ ਵਿੱਚੋਂ ਪਾਸ ਕਰ ਦਿਆ ਕਰਦਾ। ਸਾਧ ਸੰਗਤ ਜੀ, ਇੱਕ ਘਟਨਾ ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਆਪ ਜੀਆਂ ਨਾਲ ਸਾਂਝੀ ਕਰਨੀ ਹੈ। ਧਿਆਨ ਨਾਲ ਆਪ ਜੀ ਸਾਰਿਆਂ ਨੇ ਸੁਣਨਾ। ਆਪਣੀ ਬਿਰਤੀ ਨੂੰ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਲੈ ਕੇ ਜਾਣਾ। ਅੱਜ ਵੀ ਸਾਧ ਸੰਗਤ, ਕਦੇ ਵੀ ਤੁਸੀਂ ਦਰਬਾਰ ਸਾਹਿਬ ਚਲੇ ਜਾਇਓ, ਕਦੇ ਵੀ ਹਰਿਮੰਦਰ ਸਾਹਿਬ ਮੱਥਾ ਟੇਕਣ ਚਲੇ ਜਾਇਓ, ਕਦੇ ਵੀ ਨਮਸਕਾਰ ਕਰਨ ਚਲੇ ਜਾਇਓ, ਉੱਥੇ ਸੜਕਾਂ ਦੇ ਉੱਤੇ ਪੈਰ ਰੱਖਣ ਨੂੰ ਥਾਂ ਨਹੀਂ ਹੈ, ਕਿਉਂਕਿ ਕਮਾਈ ਹੈ ਧੰਨ ਗੁਰੂ ਰਾਮਦਾਸ ਜੀ ਦੀ। ਤੇ ਬਚਪਨ ਦੇ ਵਿੱਚ ਉਹਨਾਂ ਨੇ ਗੁਜ਼ਾਰਾ ਕਿੱਦਾਂ ਕੀਤਾ ਸੀ? ਉਹਨਾਂ ਦਾ ਬਚਪਨ ਦਾ ਨਾਮ ਭਾਈ ਜੇਠਾ ਜੀ ਸੀ ਤੇ ਘੁੰਗਣੀਆਂ ਵੇਚ ਕੇ ਸਤਿਗੁਰੂ ਜੀ ਆਪਣਾ ਘਰ ਚਲਾਉਂਦੇ ਸੀ। ਮਾਤਾ ਪਿਤਾ ਦਾ ਸਾਇਆ ਸਿਰ ਤੇ ਨਹੀਂ ਤੇ ਨਾਨੀ ਦੇ ਕੋਲ ਰਹੇ ਨੇ। ਤੇ ਅੱਜ ਉਸ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਲੋਕਾਈ ਦਾ ਸਿਰ ਝੁਕਦਾ ਹੈ। ਅੱਜ ਉਸ ਗੁਰੂ ਰਾਮਦਾਸ ਜੀ ਦੇ ਘਰ ਜਾ ਕੇ ਲੱਖਾਂ ਲੋਕ ਭੁੱਖੇ ਹੁੰਦੇ ਪ੍ਰਸ਼ਾਦਾ ਛਕਦੇ ਐ। ਅੱਜ ਵੀ ਗੁਰੂ ਰਾਮਦਾਸ ਜੀ ਗਰੀਬਾਂ ਨੂੰ ਉੱਥੇ ਬੈਠੇ ਹੋਏ ਨਿਵਾਜ ਰਹੇ ਨੇ। ਬਸ ਗੱਲ ਹੈ ਕਿ ਸਾਡੀ ਸ਼ਰਧਾ ਹੋਣੀ ਚਾਹੀਦੀ, ਸਾਡਾ ਭਰੋਸਾ ਹੋਣਾ ਚਾਹੀਦਾ। ਅਸੀਂ ਕਹਿ ਦਿੰਦੇ ਹਾਂ ਕੀ ਹੋ ਜਾਏਗਾ ਤੀਰਥਾਂ ਤੇ ਮੱਥਾ ਟੇਕਿਆਂ, ਕੀ ਹੋ ਜਾਏਗਾ ਇਸ਼ਨਾਨ ਕਰਿਆਂ, ਪਰ ਨਹੀਂ ਪਿਆਰਿਓ, ਅੰਮ੍ਰਿਤਸਰ ਦਾ ਸਰੋਵਰ ਐਸਾ ਸਰੋਵਰ ਹੈ ਜਿੱਥੇ ਨਹਾਤਿਆਂ ਕਊਆ ਵੀ ਹੰਸ ਹੋ ਜਾਂਦਾ ਹੈ, ਜਿੱਥੇ ਮੱਥਾ ਟੇਕਿਆਂ ਗਰੀਬ ਨੂੰ ਪਾਤਸ਼ਾਹ ਸ਼ਾਹ ਬਣਾਉਣ ਦੀ ਸਮਰੱਥਾ ਰੱਖਦੇ ਹਨ। ਇਸੇ ਹੀ ਪ੍ਰਕਾਰ ਸਤਿਗੁਰੂ ਜੀ ਦੇ ਸਮੇਂ ਇੱਕ ਛੋਟਾ ਜਿਹਾ ਬੱਚਾ ਹੋਇਆ, ਉਹਦਾ ਨਾਮ ਇਤਿਹਾਸ ਦੇ ਵਿੱਚ ਦੱਸਿਆ ਗਿਆ ਹੈ ਭਾਈ ਸੋਮਾ। ਸਾਧ ਸੰਗਤ ਜੀ ਗਰੀਬ ਹਨ। ਹੁਣ ਇਹਨਾਂ ਨੂੰ ਪਤਾ ਹੈ ਕਿ ਗੁਰੂ ਰਾਮਦਾਸ ਮਹਾਰਾਜ ਜੀ ਲੋਕਾਈ ਦੇ ਗੁਰੂ ਨੇ, ਸੰਸਾਰ ਦੇ ਗੁਰੂ ਨੇ, ਸੰਸਾਰ ਦਾ ਭਲਾ ਕਰਦੇ ਨੇ, ਬਾਣੀ ਦਾ ਪ੍ਰਚਾਰ ਕਰਦੇ ਨੇ ਔਰ ਅਨੇਕਾਂ ਹੀ ਸੰਗਤਾਂ ਉਹਨਾਂ ਦੇ ਦਰ ਤੇ ਹਾਜ਼ਰੀਆਂ ਭਰਦੀਆਂ। ਭਾਈ ਸੋਮਾ ਕੀ ਕਰਦਾ? ਇਹ ਘੁੰਗਣੀਆਂ ਬਣਾ ਕੇ ਤੇ ਵੇਚਣ ਜਾਂਦਾ ਹੈ। ਇੱਕ ਦਿਨ ਭਾਈ ਸੋਮੇ ਦੀ ਮਾਤਾ ਨੇ ਉਹਨੂੰ ਕਿਹਾ ਕਿ ਤੂੰ ਏਦਾਂ ਕਰ ਪੁੱਤਰਾ, ਅੱਜ ਗੁਰੂ ਰਾਮਦਾਸ ਦੇ ਦਰ ਦੇ ਬਾਹਰ ਖੜਾ ਹੋ ਕੇ ਤੂੰ ਘੁੰਗਣੀਆਂ ਵੇਚ, ਉੱਥੇ ਸੰਗਤ ਬੜੀ ਜਾਂਦੀ ਹੈ, ਹੋ ਸਕਦਾ ਤੈਨੂੰ ਵੱਧ ਕਮਾਈ ਹੋ ਜਾਵੇ।
ਤੇ ਇਹ ਬੱਚਾ ਆਪਣਾ ਛਾਬਾ ਜਾ ਕੇ ਦਰਬਾਰ ਸਾਹਿਬ ਦੇ ਬਾਹਰ ਲਾ ਲੈਂਦਾ ਹੈ। ਸਾਖੀ ਸੰਖੇਪ ਦੇ ਵਿੱਚ ਹੀ ਕਰਨੀ ਕਿਉਂਕਿ ਸਮਾਂ ਸਾਧ ਸੰਗਤ ਧਿਆਨ ਦੇ ਵਿੱਚ ਰੱਖਣਾ ਹੈ। ਹੁਣ ਜਦੋਂ ਇਹਨੇ ਛਾਬਾ ਲਾਇਆ ਘੁੰਗਣੀਆਂ ਦਾ, ਹੋਕਾ ਦੇ ਰਿਹਾ ਕਿ ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ। ਇਤਨੇ ਨੂੰ ਕੀ ਹੋਇਆ ਕਿ ਕੁੱਲ ਲੁਕਾਈ ਦੇ ਮਾਲਕ ਧੰਨ ਗੁਰੂ ਰਾਮਦਾਸ ਜੀ ਆਪ ਚੱਲ ਕੇ ਬੱਚੇ ਦੇ ਕੋਲ ਆ ਗਏ ਨੇ। ਹੁਣ ਜਦੋਂ ਇਹਨੂੰ ਪਿਆਰ ਨਾਲ ਤੱਕਦੇ ਨੇ, ਵੇਖਦੇ ਨੇ, ਪਹਿਲਾਂ ਤੇ ਬੱਚਾ ਫੁੱਲਿਆ ਹੀ ਨਹੀਂ ਸਮਾਉਂਦਾ ਕਿ ਦੁਨੀਆ ਦਾ ਦਾਤਾ ਮੇਰੇ ਕੋਲ ਆ ਕੇ ਖਲੋਤਾ ਹੈ। ਹੁਣ ਇਹਦੇ ਮਨ ਦੇ ਵਿੱਚ ਤੇ ਇਹ ਆਉਂਦਾ ਨਾ ਕਿ ਅਸੀਂ ਤਾਂ ਗਰੀਬ ਹਾਂ, ਅਸੀਂ ਤੇ ਰਿਸ਼ਤੇਦਾਰਾਂ ਦੇ ਵੀ ਜਾਈਏ ਤੇ ਬੂਹੇ ਢੋ ਲੈਂਦੇ ਨੇ ਵੀ ਗਰੀਬੀ ਹੈ, ਸਾਨੂੰ ਤਾਂ ਗਵਾਂਢੀ ਨਹੀਂ ਵੇਖ ਕੇ ਖੁਸ਼ ਹੁੰਦੇ, ਸਾਨੂੰ ਤਾਂ ਬਾਹਰ ਕਿਤੇ ਕੋਈ ਮੂੰਹ ਨਹੀਂ ਕੱਢਣ ਦਿੰਦਾ ਕਿ ਗਰੀਬ ਹੈ। ਪਰ ਪਿਆਰਿਓ, ਇੱਕ ਗੱਲ ਯਾਦ ਰੱਖਿਓ, ਗਰੀਬ ਨੂੰ ਦੁਨੀਆ ਧਰਕਾਰ ਸਕਦੀ, ਗਰੀਬ ਨੂੰ ਦੁਨੀਆ ਧੱਕੇ ਮਾਰ ਸਕਦੀ ਹੈ, ਪਰ ਗੁਰੂ ਦਾ ਇਹ ਬਿਰਦ ਹੈ ਸ਼ਰਣੀ ਆਇਆਂ ਨੂੰ ਗਲ ਦੇ ਨਾਲ ਲਾ ਲੈਣਾ। ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਗੁਰੂ ਨੂੰ ਤਾਂ ਵੱਡਿਆਂ ਨਾਲ ਕੋਈ ਰੀਸ ਹੀ ਨਹੀਂ ਹੈ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਗੁਰੂ ਉਹਦੇ ਕੋਲ ਚੱਲ ਕੇ ਆ ਗਏ ਨੇ ਤੇ ਮਹਾਰਾਜ ਜੀ ਨੂੰ ਵੇਖ ਕੇ ਬੜਾ ਪ੍ਰਸੰਨ ਹੁੰਦਾ ਹੈ। ਧੰਨ ਗੁਰੂ ਰਾਮਦਾਸ ਜੀ ਕੀ ਕਰਦੇ ਨੇ, ਬੱਚੇ ਨੂੰ ਕਹਿੰਦੇ ਕਿ ਘੁੰਗਣੀਆਂ ਵੇਚ ਲਈਆਂ? ਕਹਿੰਦਾ ਹਾਂਜੀ ਮਹਾਰਾਜ। ਕਹਿੰਦੇ ਜੋ ਕਮਾਈ ਹੋਈ ਹੈ ਸਾਨੂੰ ਦੇ ਦੇ। ਧੰਨ ਗੁਰੂ ਰਾਮਦਾਸ ਮਹਾਰਾਜ ਉਹਦੇ ਅੱਗੇ ਤਲੀ ਕਰਕੇ ਖਲੋ ਗਏ ਨੇ। ਹੁਣ ਸਾਰੀ ਦੁਨੀਆ ਨੂੰ ਦਾਤਾਂ ਵੰਡਣ ਵਾਲਾ ਦਾਤਾ ਇੱਕ ਗਰੀਬ ਜੇ ਨਿਮਾਣੇ ਦੇ ਬੱਚੇ ਦੇ ਅੱਗੇ ਤਲੀ ਕਰਕੇ ਖੜ੍ਹਿਆ ਤੇ ਸਾਰੇ ਹੈਰਾਨ ਹੋ ਗਏ ਨੇ ਵੀ ਇਹ ਕੀ ਹੋਇਆ, ਸਾਰੇ ਸੰਸਾਰ ਨੂੰ ਦਾਤਾਂ ਵੰਡਣ ਵਾਲੇ ਇਸ ਗਰੀਬ ਅੱਗੇ ਤਲੀ ਕਰਦੇ ਪਏ ਨੇ। ਹੁਣ ਬੱਚੇ ਨੇ ਕੀ ਕੀਤਾ, ਜਿੰਨੀ ਕਮਾਈ ਹੋਈ ਸੀ, ਜਿੰਨੇ ਟਕੇ ਕਮਾਏ ਸਨ, ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਤੇ ਰੱਖ ਕੇ ਆਪਣੇ ਘਰ ਨੂੰ ਪਰਤ ਗਿਆ। ਹੁਣ ਜਦੋਂ ਘਰੇ ਜਾਂਦਾ ਸੀ ਤੇ ਮਾਤਾ ਮੱਥਾ ਚੁੰਮਦੀ ਸੀ, ਮੇਰਾ ਪੁੱਤ ਕਮਾਈ ਕਰਕੇ ਆਇਆ। ਅੱਜ ਮਾਤਾ ਨੇ ਬੂਹਾ ਖੋਲ੍ਹਿਆ, ਪੁੱਤਰ ਨੂੰ ਮਿਲੀ ਹੈ ਤੇ ਪੁੱਛਿਆ, ਲਿਆ ਪੁੱਤ ਕਮਾਈ ਕਿੱਥੇ ਹੈ? ਕਹਿਣ ਲੱਗਾ, ਮਾਤਾ ਅੱਜ ਮੈਂ ਕਮਾਈ ਦੇ ਆਇਆ। ਪੁੱਛਣ ਲੱਗੇ ਕਿਹਨੂੰ ਦੇ ਆਇਆ? ਕਹਿੰਦੇ ਗੁਰੂ ਰਾਮਦਾਸ ਜੀ ਨੂੰ। ਜਦੋਂ ਮਾਤਾ ਨੇ ਨਾਮ ਸੁਣਿਆ ਨਾ, ਗੁਰੂ ਰਾਮਦਾਸ ਜੀ ਨੂੰ ਕਮਾਈ ਦੇ ਆਇਆ, ਕਹਿਣ ਲੱਗਾ ਹਾਂਜੀ, ਅੱਜ ਉਹ ਚੱਲ ਕੇ ਆਪ ਮੇਰੇ ਕੋਲ ਆਏ ਸਨ, ਉਹਨਾਂ ਨੇ ਤਲੀ ਕੀਤੀ ਸੀ ਕਿ ਕਮਾਈ ਜਿੰਨੀ ਵੀ ਕੀਤੀ ਹੈ ਰੱਖ ਦੇ, ਤੇ ਮੈਂ ਰੱਖ ਆਇਆ। ਜੇ ਕੋਈ ਹੋਰ ਮਾਂ ਹੁੰਦੀ ਤੇ ਬੱਚੇ ਨੂੰ ਸ਼ਾਇਦ ਝਿੜਕਦੀ, ਗੁੱਸੇ ਹੁੰਦੀ, ਪਰ ਉਹਦੀ ਮਾਤਾ ਨੂੰ ਪਤਾ ਸੀ ਵੀ ਗੁਰੂ ਦੇ ਚਰਨੀ ਲੱਗਿਆਂ ਕੀ ਕੁਝ ਪ੍ਰਾਪਤ ਹੋ ਸਕਦਾ ਹੈ। ਉਹਨੇ ਬੱਚੇ ਨੂੰ ਗਲਵੱਕੜੀ ਨਾਲ ਲਾ ਲਿਆ ਤੇ ਕਿਹਾ, ਸ਼ਾਬਾਸ਼, ਤੂੰ ਬਹੁਤ ਚੰਗਾ ਕੰਮ ਕੀਤਾ ਹੈ। ਪਰ ਕਹਿਣ ਲੱਗਾ, ਮਾਤਾ ਹੁਣ ਆਪਾਂ ਰੋਟੀ ਕਿੱਦਾਂ ਖਾਵਾਂਗੇ? ਕਮਾਈ ਤਾਂ ਗੁਰੂ ਨੂੰ ਦੇ ਆਇਆ। ਮਾਂ ਕਹਿਣ ਲੱਗੀ, ਕੋਈ ਗੱਲ ਨਹੀਂ, ਜਿਹੜੀਆਂ ਤੇਰੀਆਂ ਥੋੜ੍ਹੀਆਂ ਜਿਹੀਆਂ ਘੁੰਗਣੀਆਂ ਬਚੀਆਂ ਇਹਦੇ ਨਾਲ ਆਪਾਂ ਗੁਜ਼ਾਰਾ ਕਰ ਲਵਾਂਗੇ। ਉਹ ਰਾਤ ਘੁੰਗਣੀਆਂ ਖਾ ਕੇ ਸੌਂ ਜਾਂਦੇ, ਸਵੇਰੇ ਫਿਰ ਬੱਚਾ ਜਾ ਕੇ ਛਾਬਾ ਲਾਉਂਦਾ। ਦੂਜੇ ਦਿਨ ਫਿਰ ਗੁਰੂ ਰਾਮਦਾਸ ਜੀ ਆਉਂਦੇ ਤੇ ਕਹਿੰਦੇ, ਲਿਆ ਬਈ ਕਮਾਈ। ਉਹ ਬੱਚਾ ਜਿੰਨਾ ਉਹਨੇ ਕਮਾਇਆ ਹੁੰਦਾ ਫਿਰ ਗੁਰੂ ਦੀ ਤਲੀ ਤੇ ਰੱਖ ਦਿੰਦਾ। ਫਿਰ ਆਪਣੇ ਘਰ ਨੂੰ ਪਰਤਦਾ ਤੇ ਹੁਣ ਉਹਦੇ ਕੋਲ ਘੁੰਗਣੀਆਂ ਵੀ ਨਹੀਂ ਬਚੀਆਂ ਘਰੇ ਲਿਜਾਣ ਵਾਸਤੇ, ਖਾਣ ਵਾਸਤੇ। ਤੇ ਮਾਤਾ ਨੇ ਫਿਰ ਵੀ ਪਿਆਰ ਕੀਤਾ, ਗਲ ਨਾਲ ਲਾਇਆ, ਕਹਿੰਦਾ, ਮਾਂ ਅੱਜ ਅਸੀਂ ਰੋਟੀ ਕਿਵੇਂ ਖਾਵਾਂਗੇ, ਅੱਜ ਅਸੀਂ ਆਪਣਾ ਢਿੱਡ ਕਿਵੇਂ ਭਰਾਂਗੇ, ਅੱਜ ਵੀ ਕਮਾਈ ਮੈਂ ਗੁਰੂ ਨੂੰ ਦੇ ਆਇਆ। ਮਾਤਾ ਕਹਿੰਦੀ, ਕੋਈ ਨਹੀਂ ਪੁੱਤਰ, ਆਪਾਂ ਪਾਣੀ ਪੀ ਕੇ ਸੌਂ ਜਾਵਾਂਗੇ। ਹੁਣ ਇਹ ਪਾਣੀ ਪੀ ਕੇ ਰਾਤ ਸੌਂ ਜਾਂਦੇ, ਅਗਲੇ ਦਿਨ ਫਿਰ ਇਹ ਗੁਰੂ ਰਾਮਦਾਸ ਜੀ ਦੇ ਦਰ ਤੇ ਚਲਿਆ ਗਿਆ ਹੈ। ਸਾਧ ਸੰਗਤ, ਹੁਣ ਜਦੋਂ ਬਾਹਰ ਖੜ੍ਹਿਆ ਤੇ ਗੁਰੂ ਰਾਮਦਾਸ ਜੀ ਨਹੀਂ ਨਾ ਆਉਂਦੇ ਤੇ ਮਨ ਦੇ ਵਿੱਚ ਤੜਫ ਹੈ, ਮਨ ਦੇ ਵਿੱਚ ਬੈਰਾਗ ਹੈ। ਆਪ ਬੱਚਾ ਚੱਲ ਕੇ ਅੰਦਰ ਚਲਿਆ ਜਾਂਦਾ ਤੇ ਤਖਤ ਤੇ ਬੈਠੇ ਨੇ ਗੁਰੂ ਰਾਮਦਾਸ ਮਹਾਰਾਜ ਜੀ। ਜਾ ਕੇ ਹੱਥ ਜੋੜ ਕੇ ਕਹਿੰਦਾ, ਤੁਸੀਂ ਅੱਜ ਨਹੀਂ ਆਏ, ਅੱਜ ਕਿਉਂ ਨਹੀਂ ਆਏ, ਮੈਂ ਤੁਹਾਡੀ ਉਡੀਕ ਕਰਦਾ ਸੀ। ਮਹਾਰਾਜ ਜੀ ਨੂੰ ਬੜੀ ਖੁਸ਼ੀ ਹੋਈ, ਬਹੁਤ ਚਾਅ ਚੜ੍ਹਿਆ, ਬੱਚੇ ਨੂੰ ਆਪਣੇ ਕੋਲ ਸੱਦ ਲਿਆ। ਕਹਿਣ ਲੱਗੇ, ਅੱਜ ਕਿੰਨੀ ਕਮਾਈ ਹੋਈ ਹੈ? ਕਹਿਣ ਲੱਗਾ, ਮਹਾਰਾਜ ਮੇਰੇ ਕੋਲ ਤਾਂ ਬਹੁਤ ਘੱਟ ਘੁੰਗਣੀਆਂ ਸੀ, ਅੱਜ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਸੀ, ਰਾਤੀ ਤਾਂ ਅਸੀਂ ਪਾਣੀ ਪੀ ਕੇ ਸੁੱਤੇ ਹਾਂ, ਅੱਜ ਕਮਾਈ ਬਹੁਤ ਘੱਟ ਹੋਈ ਹੈ। ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ, ਜਿੰਨੀ ਵੀ ਹੋਈ ਆ ਸਾਡੀ ਤਲੀ ਤੇ ਰੱਖ। ਉਹ ਬੱਚੇ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਤਲੀ ਦੇ ਉੱਤੇ ਉਹ 2 ਟਕੇ ਜਿਹੜੇ ਕਮਾਏ ਸੀ ਰੱਖ ਦਿੱਤੇ। ਤੇ ਪਾਤਸ਼ਾਹ ਕਹਿਣ ਲੱਗੇ, ਸੁਭਾਵਕ ਹੀ ਮੁਖੋਂ ਬਚਨ ਨਿਕਲਿਆ, ਕਹਿਣ ਲੱਗੇ ਇੰਨੀ ਘੱਟ ਕਮਾਈ, ਕਹਿਣ ਲੱਗੇ ਇੰਨੀ ਘੱਟ ਕਮਾਈ ਹੋਈ ਅੱਜ ਤੈਨੂੰ। ਉਹ ਬੱਚਾ ਸੀ ਨਾ, ਹੁਣ ਭੋਲਾਪਨ ਸੀ, ਸਾਡੇ ਵਰਗਾ ਹੁੰਦਾ ਤੇ ਆਪਣੀ ਗਰੀਬੀ ਨੂੰ ਲੁਕੋ ਲੈਂਦਾ ਕਿ ਕੋਈ ਸੁਣ ਨਾ ਲਵੇ ਮੈਂ ਗਰੀਬ ਹਾਂ। ਉਹਦੇ ਅੰਦਰ ਭੋਲਾਪਣ ਸੀ, ਸੁਭਾਅ ਬੱਚੇ ਵਾਲਾ ਸੀ ਤੇ ਮੁਖ ਚੋਂ ਨਿਕਲਿਆ, ਪਾਤਸ਼ਾਹ ਕਮਾਈ ਤਾਂ ਥੋੜ੍ਹੀ ਹੋਵੇਗੀ ਨਾ, ਅਸੀਂ ਗਰੀਬ ਜੂ ਹਾਂ। ਕਹਿੰਦਾ, ਮਹਾਰਾਜ ਸਾਡੇ ਕਿੱਥੋਂ ਵੱਡੀਆਂ ਕਮਾਈਆਂ ਹੋਣ ਲੱਗੀਆਂ, ਅਸੀਂ ਗਰੀਬ ਹਾਂ ਤੇ ਘੱਟ ਹੀ ਕਮਾਈ ਹੋਏਗੀ ਨਾ। ਤੇ ਮਹਾਰਾਜ ਜੀ ਮੁਸਕਰਾ ਪਏ। ਮਹਾਰਾਜ ਕਹਿੰਦੇ, ਦੁਬਾਰਾ ਬੋਲੀਂ ਤੂੰ ਕੀ ਕਿਹਾ? ਕਹਿਣ ਲੱਗਾ, ਮਹਾਰਾਜ ਅਸੀਂ ਗਰੀਬ ਹਾਂ, ਅਸੀਂ ਤੇ ਰਾਤੀ ਪਾਣੀ ਪੀ ਕੇ ਸੁੱਤੇ ਹਾਂ, ਸਾਡੇ ਕੋਲ ਆਪਣੇ ਗੁਜ਼ਾਰੇ ਜੋਗੇ ਰੋਟੀ ਜੋਗਾ ਵੀ ਨਹੀਂ ਬਚਿਆ। ਮਹਾਰਾਜ ਇੰਨੇ ਕੁ ਪ੍ਰਸੰਨ ਹੋਏ ਉਸ ਬੱਚੇ ਦੇ ਉੱਤੇ, ਪਾਤਸ਼ਾਹ ਨੇ ਗਲਵੱਕੜੀ ਵਿੱਚ ਲੈ ਕੇ ਕਿਹਾ, ਭਾਈ ਸੋਮਾ ਸ਼ਾਹਾਂ ਦਾ ਸ਼ਾਹ ਤੇ ਬੇਪਰਵਾਹ। ਇਹ ਵਰ ਦਿੱਤਾ ਉਸ ਬੱਚੇ ਨੂੰ, ਕਿਹਾ ਤੂੰ ਸ਼ਾਹਾਂ ਦਾ ਸ਼ਾਹ ਹੋਏਗਾ ਤੇ ਬੇਪਰਵਾਹ ਹੋਏਗਾ। ਸ਼ਾਹਾਂ ਦਾ ਸ਼ਾਹ ਤਾਂ ਹਰ ਕੋਈ ਬਣ ਜਾਂਦਾ, ਪਰ ਬੇਪਰਵਾਹ ਕੋਈ ਕੋਈ ਹੁੰਦਾ, ਕਿਉਂਕਿ ਸ਼ਾਹਾਂ ਦਾ ਸ਼ਾਹ ਬਣ ਕੇ ਫਿਰ ਹੰਕਾਰ ਜੀਣ ਨਹੀਂ ਨਾ ਦਿੰਦਾ।
ਫਿਰ ਹੰਕਾਰ ਸਿਰ ਤੇ ਚੜ੍ਹ ਕੇ ਨੱਚਦਾ। ਪਰ ਪਾਤਸ਼ਾਹ ਨੇ ਨਾਲ ਹੀ ਬੇਪਰਵਾਹ ਦਾ ਵਰ ਦੇਤਾ ਕਿ ਜਿੱਥੇ ਤੇਰੇ ਕੋਲ ਪੈਸਾ ਹੋਏਗਾ, ਸ਼ਾਹ ਬਾਦਸ਼ਾਹ ਤੂੰ ਬਣੇਗਾ, ਪਰ ਬੇਪਰਵਾਹ ਹੋਏਗਾ, ਤੇਰੇ ਤੇ ਮਾਇਆ ਦਾ ਕੋਈ ਅਸਰ ਨਹੀਂ ਹੋਏਗਾ। ਤੇ ਆਉਣ ਵਾਲਾ ਸਮਾਂ ਆਇਆ, ਅੱਜ ਵੀ ਉਸ ਭਾਈ ਸੋਮੇ ਦੀ ਸਾਧ ਸੰਗਤ ਜੀ, ਜਿੱਥੇ ਜਿੱਥੇ ਵੀ ਉਹਨਾਂ ਦੀ ਅੰਸ਼ ਹੈ ਨਾ ਭਾਈ ਸੋਮੇ ਦੀ, ਅੱਜ ਵੀ ਕਿਤੇ ਪਾਣੀਪਤ ਦੇ ਇਲਾਕੇ, ਦਿੱਲੀ ਦੇ ਇਲਾਕੇ ਜਾਓਗੇ ਤੇ ਉਹਨਾਂ ਦੀ ਅੰਸ਼ ਬੰਸ ਹੈ, ਤੇ ਅੱਜ ਵੀ ਉਹਨਾਂ ਦੇ ਨਾਮ ਦੇ ਮਗਰ ਸਾਰੇ ਸ਼ਾਹ ਕਹਿ ਕੇ ਬੁਲਾਉਂਦੇ ਨੇ। ਜਿਨ੍ਹਾਂ ਨੂੰ ਕਦੇ ਦੁਨੀਆ ਸਿੱਧਾ ਨਾਮ ਲੈ ਕੇ ਨਹੀਂ ਸੀ ਬੁਲਾਉਂਦੀ, ਗੁਰੂ ਦੇ ਚਰਨੀ ਲੱਗੇ ਤੇ ਸ਼ਾਹ ਬਣ ਗਏ। ਤੇ ਅੱਜ ਸਾਨੂੰ ਦਾਤ ਲੈਣੀ ਆ ਜਾਵੇ ਤੇ ਪਾਤਸ਼ਾਹ ਸਾਨੂੰ ਸਾਧ ਸੰਗਤ ਜੇਕਰ ਇਹਦੇ ਦਰ ਦੇ ਉੱਤੇ ਸਾਨੂੰ ਮੰਗਤਾ ਬਣ ਕੇ ਲੈਣ ਦੀ ਜਾਚ ਆ ਜਾਵੇ ਨਾ, ਜਿੱਦਣ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਅੱਗੇ ਆ ਕੇ ਝੋਲੀ ਅੱਡ ਦਿਆਂਗੇ ਨਾ, ਮੈਂ ਹੋਰ ਥਾਂ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਜਦੋਂ ਪਾਤਸ਼ਾਹ ਨੂੰ ਇਹ ਕਵਾਂਗੇ, ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਫਿਰ ਯਾਦ ਰੱਖਿਓ, ਜਦੋਂ ਮਹਾਰਾਜ ਅੱਗੇ ਆ ਕੇ ਰੋ ਪਵੋਗੇ, ਤਰਲਾ ਲਓਗੇ ਨਾ ਕਿ ਪਾਤਸ਼ਾਹ ਮੇਰੀ ਲਾਜ ਰੱਖ, ਪਾਤਸ਼ਾਹ ਮੇਰੀ ਪੈਜ ਰੱਖ, ਮੇਰਾ ਤੇਰੇ ਤੋਂ ਬਿਨਾਂ ਕੋਈ ਨਹੀਂ ਹੈ। ਜਿੱਦਣ ਸਾਨੂੰ ਇਹਦੇ ਦਰ ਤੇ ਮੰਗਤਾ ਬਣ ਕੇ ਆਉਣਾ ਆ ਗਿਆ, ਮੰਗਣਾ ਆ ਗਿਆ, ਪਿਆਰਿਓ ਯਾਦ ਰੱਖਿਓ, ਫਿਰ ਗੁਰੂ ਆਪਣੇ ਸੇਵਕ ਨੂੰ ਬਾਦਸ਼ਾਹਾਂ ਦਾ ਸ਼ਾਹ ਬਣਾ ਕੇ ਘਰ ਨੂੰ ਤੋਰਦਾ। ਸੋ ਆਓ ਹੁਣ ਇੱਕ ਕਵਿਤਾ ਦੀ ਸਾਂਝ ਪਾ ਕੇ ਸਮਾਪਤੀ ਕਰ ਦੇਣੀ ਹੈ, ਸਮਾਂ ਸਮਾਪਤੀ ਤੇ ਹੈ। ਸਾਧ ਸੰਗਤ, ਇਹ ਮਹਾਰਾਜ ਦੀ ਬਖਸ਼ਿਸ਼ ਹੈ, ਆਪ ਜੀ ਦੀਆਂ ਅਸੀਸਾਂ ਨੇ ਕਿ ਕਵਿਤਾ ਲਿਖਵਾ ਲੈਂਦੇ, ਫਿਰ ਆਪ ਰੱਬ ਵਰਗੀ ਸੰਗਤ ਵਿੱਚ ਗਾਇਨ ਕਰਨ ਦਾ ਬਲ, ਉਦਮ, ਉਤਸ਼ਾਹ ਬਖਸ਼ਿਸ਼ ਕਰਦੇ ਨੇ। ਸਾਧ ਸੰਗਤ ਜੀ, ਜਿਹੜਾ ਨਾਮ ਜਪਦਾ ਨਾ, ਜਿਹੜਾ ਬੰਦਗੀ ਕਰਦਾ, ਰਿੱਧੀਆਂ ਸਿੱਧੀਆਂ ਉਹਦੇ ਚਰਨਾਂ ਦੀ ਦਾਸੀਆਂ ਬਣ ਜਾਂਦੀਆਂ। ਹੁਣ ਆਪਾਂ ਤੇ ਮਾਇਆ ਦੇ ਪਿੱਛੇ ਭੱਜਣੇ ਆ ਤੇ ਮਾਇਆ ਅੱਗੇ ਅੱਗੇ ਭੱਜਦੀ ਹੈ, ਪਰ ਰੱਬ ਦੇ ਪਿਆਰੇ ਰੱਬ ਦੇ ਪਿੱਛੇ ਭੱਜਦੇ ਨੇ ਤੇ ਮਾਇਆ ਉਹਨਾਂ ਦੇ ਪਿੱਛੇ ਭੱਜਦੀ ਹੈ। ਸੋ ਆਓ ਕਵਿਤਾ ਦੀ ਸਾਂਝ ਪਾ ਕੇ ਫਤਿਹ ਬੁਲਾਈਏ ਜੀ। ਪਿਆਰ ਨਾਲ ਆਪ ਜੀ ਸਾਰਿਆਂ ਨੇ ਇਸੇ ਹੀ ਤਰ੍ਹਾਂ ਟਿਕਾਅ ਵਿੱਚ ਬਹਿ ਕੇ ਕਵਿਤਾ ਨੂੰ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਰਹਿਣ ਰਿੱਧੀਆਂ ਤੇ ਸਿੱਧੀਆਂ ਵੀ ਚਰਨਾਂ 'ਚ, ਜਿਨ੍ਹਾਂ ਨੂੰ ਬਰਾਗ ਲੱਗਿਆ, ਰਾਤਾਂ ਜਾਗ ਕੇ ਉਹ ਪਾਉਂਦੇ ਬਾਤਾਂ ਯਾਰ ਦੀਆਂ, ਡੁੱਬਦਿਆਂ ਦੇ ਬੇੜੇ ਤਾਰਦੇ। ਜੀ ਉਹ ਤਾਂ ਰਤੇ ਨੇ ਜੀ ਇਸ਼ਕ ਖੁਦਾ ਵਾਲੇ, ਰੰਗ ਹਰੀ ਕੇ ਦੀਦਾਰ ਦੇ।
ਹਾਂ ਬੋਲ ਚੰਗੇ ਮੰਦੇ ਜੱਗ ਦੇ ਸਹਾਰ ਕੇ ਵੀ ਸਭਨਾਂ ਦਾ ਭਲਾ ਮੰਗਿਆ। ਰਹਿਣ ਰਿੱਧੀਆਂ ਤੇ ਸਿੱਧੀਆਂ ਵੀ ਚਰਨਾਂ 'ਚ ਜਿਨ੍ਹਾਂ ਨੂੰ ਬੈਰਾਗ ਲੱਗਿਆ। ਹਾਂ ਉਹਨਾਂ ਤਿਆਗ ਕੇ ਜੀ ਮੌਜ ਸੰਸਾਰ ਵਾਲੀ ਬੰਦਗੀ 'ਚ ਮਨ ਰੰਗਿਆ। ਹੋਏ ਅੱਲਾ ਪ੍ਰੇਮ ਵਿੱਚ ਬੱਝਾ ਹੋਇਆ ਭਗਤਾਂ ਦੇ ਆਪ ਮਿਲਣੇ ਨੂੰ ਆਇਆ ਹੈ। ਹਾਂ ਐਸਾ ਧਾਰ ਕੇ ਗਰੀਬੀ ਵੇਸ ਜੀਵੰਦੇ ਨੇ ਜਿਵੇਂ ਕੁਝ ਵੀ ਨਾ ਪਾਇਆ ਹੈ। ਉਹ ਐਸਾ ਧਾਰ ਕੇ ਗਰੀਬੀ ਵੇਸ ਜੀਵੰਦੇ ਨੇ ਜਿਵੇਂ ਕੁਝ ਵੀ ਨਾ ਪਾਇਆ ਹੈ। ਹਾਂ ਐਸਾ ਧਾਰ ਕੇ ਗਰੀਬੀ ਵੇਸ ਜੀਵੰਦੇ ਨੇ ਜਿਵੇਂ ਕੁਝ ਵੀ ਨਾ ਪਾਇਆ ਹੈ। ਹੋ ਕਦੇ ਫਕਰਾਂ ਨੂੰ ਰੀਝ ਲਾ ਕੇ ਤੱਕ ਲਵੀਂ, ਵੇਖਣਾ ਜੇ ਰੱਬ ਬੰਦਿਆ। ਜੀ ਕਦੇ ਫਕਰਾਂ ਨੂੰ ਰੀਝ ਲਾ ਕੇ ਤੱਕ ਲਵੀਂ, ਵੇਖਣਾ ਜੇ ਰੱਬ ਬੰਦਿਆ। ਰਹਿਣ ਰਿੱਧੀਆਂ ਤੇ ਸਿੱਧੀਆਂ ਵੀ ਚਰਨਾਂ 'ਚ ਜਿਨ੍ਹਾਂ ਨੂੰ ਬੈਰਾਗ ਲੱਗਿਆ।